ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੈਮਨ ਬੁਟੀਕ ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਔਰ ਬਹੁਤ ਹੀ trending design ਲੈ ਕੇ ਆਏ ਹਾਂ ਜੀ machine work ਦੇ ਵਿੱਚ। ਇਹ ਜਿਹੜੇ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਇਹ ਸਾਰੇ ਆਪਾਂ machine work ਦੇ ਵਿੱਚ ਰੈਡੀ ਕੀਤੇ ਆ। ਵੀਡੀਓ ਨੂੰ ਲਾਸਟ ਤੱਕ ਦੇਖਣਾ ਤਾਂ ਕਿ ਕੋਈ ਵੀ ਡਿਜ਼ਾਈਨ ਤੁਹਾਡਾ ਮਿਸ ਨਾ ਹੋਵੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਜੀ। ਇਹ ਜਿਹੜੇ ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਹਾਂ, ਤੁਸੀਂ ਇਹਨਾਂ ਨੂੰ ਆਪਣੀ ਪਸੰਦ ਦੇ ਫੈਬਰਿਕ 'ਤੇ ਔਰ ਆਪਣੀ ਪਸੰਦ ਦੇ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਤੁਸੀਂ ਇਹਦੇ ਵਿੱਚ ਕੋਈ ਵੀ ਫੈਬਰਿਕ ਲਗਵਾ ਸਕਦੇ ਹੋ, ਜਿੱਦਾਂ ਕਾਟਨ ਹੋਈ, ਕਰੇਬ ਹੋਈ, ਸਿਲਕ ਹੋਈ, ਮਸਲੀਨ ਹੋਈ, ਚਿਨੌਨ ਹੋਈ ਜਾਂ ਫਿਰ ਔਰਗੈਂਜ਼ਾ ਹੋਇਆ। ਤੁਸੀਂ ਕਿਸੇ ਵੀ ਫੈਬਰਿਕ ਦੇ ਵਿੱਚ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ ਜੀ ਆਪਣੀ ਪਸੰਦ ਦੇ ਕਲਰ ਦੇ ਵਿੱਚ। ਕੁਛ ਡਿਜ਼ਾਈਨ ਇਹਦੇ ਵਿੱਚ ਆਪਾਂ ਬਾਟਮ ਵਰਕ ਦੇ ਵੀ ਐਡ ਕੀਤੀ ਹੈ ਅਤੇ ਕੁਛ ਡਿਜ਼ਾਈਨ ਆਪਾਂ ਇਹਦੇ ਵਿੱਚ ਸੂਟ ਦਾ ਜਿੱਦਾਂ ਘੇਰਾ ਕੋਰਨਰ ਹੋ ਗਿਆ, ਸ਼ਰਟ ਦਾ ਫਰੰਟ ਹੋ ਗਿਆ, ਜਿੱਦਾਂ ਇਹ ਕਿਡਜ਼ ਵੀਅਰ ਦੇ ਵਿੱਚ ਆਪਾਂ ਇਹ ਡਿਜ਼ਾਈਨ ਐਡ ਕੀਤਾ, ਨੈਕ ਦਾ ਡਿਜ਼ਾਈਨ ਐਡ ਕੀਤਾ ਜੀ। ਜਿੱਦਾਂ ਘੇਰਾ ਔਰ ਬਾਜ਼ੂ 'ਤੇ ਆਪਾਂ ਡਿਜ਼ਾਈਨ ਕੋਈ ਵੀ ਬਣਵਾਉਣਾ ਤਾਂ ਵੀ ਤੁਸੀਂ ਬਣਵਾ ਸਕਦੇ ਹੋ। ਇਹ ਜਿਹੜੇ ਡਿਜ਼ਾਈਨ ਨੇ, ਅਗਰ ਇਹਨਾਂ 'ਚੋਂ ਕੋਈ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ ਤਾਂ ਤੁਸੀਂ ਉਹਦਾ ਸਕਰੀਨਸ਼ਾਟ ਭੇਜ ਕੇ ਮੈਨੂੰ WhatsApp ਕਰ ਸਕਦੇ ਹੋ ਔਰ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਅਗਰ ਇਹਨਾਂ ਡਿਜ਼ਾਈਨ ਤੋਂ ਬਿਨਾਂ ਵੀ ਤੁਸੀਂ ਕੋਈ ਹੋਰ ਡਿਜ਼ਾਈਨ ਕਿਤੋਂ ਵੀ, ਮਤਲਬ ਸੋਸ਼ਲ ਮੀਡੀਆ ਤੋਂ ਕਿਤੋਂ ਵੀ ਲਿਆ ਕੇ ਤੁਸੀਂ ਸਾਨੂੰ ਕਹੋਗੇ ਕਿ ਸਾਨੂੰ ਆਹ ਵਾਲਾ ਡਿਜ਼ਾਈਨ ਰੈਡੀ ਕਰ ਦਿਓ, ਤਾਂ ਵੀ ਆਪਾਂ ਤੁਹਾਨੂੰ ਉਹ ਵਾਲਾ ਡਿਜ਼ਾਈਨ ਰੈਡੀ ਕਰਕੇ ਦੇ ਦਾਂਗੇ ਜੀ। ਕੁਛ ਸੈਂਪਲ ਪੀਸ ਨੇ ਇਹ ਵਾਲੇ ਜਿਹੜੇ ਆਪਾਂ ਰੈਡੀ ਕੀਤੇ ਹੋਏ ਆ, ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਸੋਹਣੇ ਔਰ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਹੁੰਦਾ ਜੀ। ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਹਰੇਕ ਹੀ ਸੂਟ ਦਾ ਡਿਜ਼ਾਈਨ ਆਪਾਂ ਡਿਫਰੈਂਟ ਸਟਾਈਲ ਦੇ ਵਿੱਚ ਰੈਡੀ ਕੀਤਾ। ਲਾਈਟ ਚਾਰਟ ਦੇ ਵਿੱਚ ਵੀ ਸੂਟ ਰੈਡੀ ਨੇ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੇ ਨਾਲ। Thank you.